ਸਤਿ ਸ਼੍ਰੀ ਅਕਾਲ, Kalyan TV Punjab ਵੇਖ ਰਹੇ ਹੋ ਤੁਸੀਂ। ਤੇ ਬਠਿੰਡਾ ਪੁਲਿਸ ਨੂੰ ਇੱਕ ਵਿਅਕਤੀ ਦੇ ਵੱਲੋਂ ਸ਼ਿਕਾਇਤ ਦਰਜ ਕਰਵਾਈ ਜਾਂਦੀ ਹੈ, ਜਿਸ ਦੇ ਵਿੱਚ ਉਸ ਦਾ ਕਹਿਣਾ ਸੀ ਕਿ ਉਹ ਜਨਰੇਟਰ ਰਿਪੇਅਰ ਕਰਨ ਤੇ ਜਨਰੇਟਰ ਕਿਰਾਏ ਤੇ ਦੇਣ ਦਾ ਕੰਮ ਕਰਦਾ ਹੈ। ਹਾਲ ਹੀ ਦੇ ਵਿੱਚ ਉਸ ਦੇ ਵੱਲੋਂ ਜਿਹੜੇ ਜਨਰੇਟਰ ਨੇ ਇੱਕ ਰਿਸੋਰਟ ਦੇ ਵਿੱਚ ਕਿਰਾਏ ਤੇ ਦਿੱਤੇ ਗਏ ਸਨ। ਤਾਂ ਇਸ ਵਿਅਕਤੀ ਦੇ ਵੱਲੋਂ ਇਹ ਸ਼ਿਕਾਇਤ ਦਿੱਤੀ ਗਈ ਕਿ ਜਨਰੇਟਰ ਦੀਆਂ ਜਿਹੜੀਆਂ ਬੈਟਰੀਆਂ ਨੇ ਉਹ ਕਿਸੇ ਵਿਅਕਤੀ ਦੇ ਵੱਲੋਂ ਚੋਰੀ ਕੀਤੀਆਂ ਗਈਆਂ, ਜਿਸ ਤੋਂ ਬਾਅਦ ਕਿ ਜਦ ਪੁਲਿਸ ਦੇ ਵੱਲੋਂ ਤਫਤੀਸ਼ ਕੀਤੀ ਗਈ ਤੇ ਇੱਕ ਹੋਂਡਾ ਇਮੇਜ ਗੱਡੀ ਅ, ਜਿਸ ਦੇ ਵਿੱਚੋਂ ਚੋਰੀ ਦੀਆਂ ਬੈਟਰੀਆਂ ਮਿਲੀਆਂ, ਤਾਂ ਉਸ ਦੇ ਮਾਲਕ ਨੂੰ ਟਰੇਸ ਕੀਤਾ ਗਿਆ ਤੇ ਦੱਸਿਆ ਜਾ ਰਿਹਾ ਕਿ ਇਸ ਮਾਮਲੇ ਦੇ ਵਿੱਚ ਇੱਕ ਵਿਅਕਤੀ ਨੂੰ ਰਾਉਂਡ ਅਪ ਕਰਕੇ ਉਸ ਨੂੰ ਗ੍ਰਿਫਤਾਰ ਕੀਤਾ ਗਿਆ ਤੇ ਅਦਾਲਤ ਦੇ ਵਿੱਚ ਪੇਸ਼ ਕਰਕੇ ਉਸ ਦਾ ਜਿਹੜਾ ਰਿਮਾਂਡ ਆ ਉਹ ਪੁਲਿਸ ਨੇ ਹਾਸਲ ਕੀਤਾ। ਤੇ ਇਸ ਬਾਬਤ ਜਾਣਕਾਰੀ ਦਿੰਦਿਆਂ ਹੋਇਆਂ ਪੁਲਿਸ ਅਧਿਕਾਰੀ ਜਿਨ੍ਹਾਂ ਦਾ ਇਹ ਕਹਿਣਾ ਹੈ ਕਿ ਇਹ ਵਿਅਕਤੀ ਜਿਹੜਾ ਹੈ ਚੋਰੀਆਂ ਦਾ ਕੰਮ ਕਰਦਾ ਹੈ। ਐਸਐਚਓ ਕੈਂਟ ਬਲਜੀਤ ਸਿੰਘ ਦਾ ਕਹਿਣਾ ਹੈ ਕਿ ਇਸ ਤੋਂ ਪਹਿਲਾਂ ਵੀ ਚੋਰੀਆਂ ਦੇ ਤੇ ਐਨਡੀਪੀਐਸ ਐਕਟ ਦੇ ਕਈ ਮਾਮਲੇ ਦਰਜ ਨੇ। ਇਸ ਦਾ ਇੱਕ ਹੋਰ ਸਾਥੀ ਵੀ ਹੈ ਜਿਸ ਦੀ ਕੀ ਭਾਲ ਪੁਲਿਸ ਦੇ ਵੱਲੋਂ ਕੀਤੀ ਜਾ ਰਹੀ ਹੈ ਤੇ ਪੁੱਛਗਿੱਛ ਦੇ ਦਰਮਿਆਨ ਹੀ ਖੁਲਾਸਾ ਹੋਵੇਗਾ ਕਿ ਆਖਰ ਇਸ ਦੇ ਵੱਲੋਂ ਕਿੰਨੇ ਸਮੇਂ ਤੋਂ ਅਜਿਹੀਆਂ ਵਾਰਦਾਤਾਂ ਨੂੰ ਅੰਜਾਮ ਦਿੱਤਾ ਜਾ ਰਿਹਾ ਹੈ ਤੇ ਇਸ ਦੇ ਸਾਥੀ ਕੌਣ-ਕੌਣ ਨੇ। ਫਿਲਹਾਲ ਉਹ ਗੱਡੀ ਜਿਸ ਦੇ ਵਿੱਚੋਂ ਬੈਟਰੀਆਂ ਬਰਾਮਦ ਹੋਈਆਂ, ਕਿ ਉਹ ਗੱਡੀ ਇਸ ਦੀ ਆਪਣੀ ਹੈ, ਚੋਰੀ ਦੀ ਹੈ, ਇਸ ਦਾ ਪੁਲਿਸ ਦਾ ਕਹਿਣਾ ਹੈ ਕਿ ਅਜੇ ਕੋਈ ਖੁਲਾਸਾ ਨਹੀਂ ਹੋ ਪਾਇਆ, ਜਾਂਚ ਕੀਤੀ ਜਾ ਰਹੀ ਹੈ ਤੇ ਜਾਂਚ ਤੋਂ ਬਾਅਦ ਇਸ ਮਾਮਲੇ ਦੇ ਵਿੱਚ ਵੱਡੇ ਖੁਲਾਸੇ ਹੋ ਸਕਦੇ ਨੇ।
ਕੱਲ ਸਾਡੇ ਕੋਲੇ ਇੱਕ ਬਲਕੌਰ ਸਿੰਘ ਪੁੱਤਰ ਦਰਸ਼ਨ ਸਿੰਘ ਨਾਮ ਦੇ ਆਦਮੀ ਨੇ ਸਾਡੇ ਕੋਲੇ ਏਐਸਆਈ ਕੌਰ ਸਿੰਘ ਕੋਲੇ ਆਪਣਾ ਬਿਆਨ ਲਿਖਾਇਆ, ਜਿਸ ਨੇ ਆਪਣੇ ਬਿਆਨ ਦੇ ਵਿੱਚ ਇਹ ਦੱਸਿਆ ਵੀ ਉਹ ਇੱਕ ਗ੍ਰੀਨ ਇਲੈਕਟ੍ਰੀਕਲ ਵਰਕਸ ਨਾਮ ਦੀ ਜਿਹੜੀ ਦੁਕਾਨ ਚਲਾਉਂਦਾ ਤੇ ਜਨਰੇਟਰ ਵਗੈਰਾ ਦੀ ਰਿਪੇਅਰ ਅਤੇ ਜਨਰੇਟਰਾਂ ਨੂੰ ਕਿਰਾਏ ਦੇਣ ਤੇ ਦੇਣ ਦੇ ਕੰਮ ਕਰਦਾ। ਇਸੇ ਤਰ੍ਹਾਂ ਹੀ ਇਹਨੇ ਆਪਦੇ ਜਨਰੇਟਰ ਜਿਹੜੇ ਪਾਰਕ ਵਿਊ ਰਿਜ਼ੋਰਟ ਦੇ ਵਿੱਚ ਕਿਰਾਏ ਤੇ ਜਿਹੜੇ ਦਿੱਤੇ ਸੀ, ਉੱਥੇ ਲਗਾਏ ਸੀ। ਤਾਂ ਮਿਤੀ ਦੋ ਬਾਰਾਂ ਚੌਵੀ ਨੂੰ ਕੋਈ ਅਨਨੋਨ ਬੰਦਾ ਜਿਹੜੀਆਂ ਜਨਰੇਟਰਾਂ ਦੀਆਂ ਜਿਹੜੀਆਂ ਬੈਟਰੀਆਂ ਅ, ਚੋਰੀ ਕਰਕੇ ਲੈ ਗਿਆ ਸੀ, ਜਿਹਨੂੰ ਅ, ਇੱਕ ਹੋਂਡਾ ਅਮੇਜ਼ ਕਾਰ ਦੇ ਵਿੱਚ ਇਹਨੇ ਚੋਰੀ ਕੀਤਾ ਸੀ, ਜਿਸ ਤੇ ਹੁਣ ਤੱਕ ਇਹਦੀ ਪੜਤਾਲ ਕੀਤੀ ਗਈ। ਹੋਂਡਾ ਅਮੇਜ਼ ਕਾਰ ਦੇ ਮਾ- ਦੇ ਮਾਲਕਾਂ ਨੂੰ ਵਗੈਰਾ ਨੂੰ ਟਰੇਸ ਕਰਕੇ ਜਦੋਂ ਪਤਾ ਲੱਗਿਆ ਤਾਂ ਕੱਲ੍ਹ ਸਾਨੂੰ ਅਸੀਂ ਜਿਹੜਾ ਬੰਦਾ ਇਹਨੂੰ ਰਾਉਂਡ ਅਪ ਕਰਕੇ ਤੇ ਮੁਕੱਦਮਾ ਨੰਬਰ ਥਾਣਾ ਦੇ ਵਿੱਚ ਇੱਕ ਸੌ ਸੌ ਨੰਬਰ ਮੁਕੱਦਮਾ ਜਿਹੜਾ ਥਾਣਾ ਕੈਂਟ ਦੇ ਵਿੱਚ ਦਰਜ ਕਰਤਾ।
ਇਹਦੇ ਤੇ ਪਹਿਲਾਂ ਵੀ ਕੋਈ ਪਰਚੇ ਦਰਜ ਹੋਏ?
ਇਹ ਤੇ ਪਹਿਲਾਂ ਛੇ ਪਰਚੇ ਦਰਜ ਆ ਜੀ। ਇਹ ਚੋਰੀਆਂ ਕਰਨ ਦਾ ਆਦੀ ਹੈ। ਐਨਡੀਪੀਐਸ ਦੇ ਵੀ ਪਰਚੇ ਇਹਦੇ ਤੇ ਦਰਜ ਹੈਗੇ ਆ ਜੀ। ਤੇ ਬਾਕੀ ਇਹਨੂੰ ਅੱਜ ਮਾਣਯੋਗ ਕੋਰਟ ਦੇ ਵਿੱਚ ਪੇਸ਼ ਕਰਕੇ ਇਹਦਾ ਰਿਮਾਂਡ ਲਿਆ ਜਾਊਗਾ ਤਾਂ ਹੋਰ ਵੀ ਚੋਰੀਆਂ ਬਾਰੇ ਜਿਹੜੇ ਹੈਗੇ ਆ ਉਹ ਤੋਂ ਪਤਾ ਕੀਤਾ ਜਾਊਗਾ।
ਇਹ ਇਕੱਲਾ ਹੀ ਸੀਗਾ ਜੀ, ਇਹਦੇ ਨਾਲ ਹੋਰ ਵੀ ਕੋਈ ਬੰਦੇ ਸੀ?
ਇੱਕ ਹੋਰ ਅਨਨੋਨ ਬੰਦਾ ਸੀ, ਉਹਦੇ ਬਾਰੇ ਵੀ ਪੜਤਾਲ ਜਿਹੜੀ ਇਹਦੇ 'ਚ ਕੀਤੀ ਜਾ ਰਹੀ ਹੈ। ਇਹ ਤੋਂ ਰਿਮਾਂਡ ਲੈ ਕੇ ਜਿਹੜੀ ਪੂਰੀ ਥੋਰੋ ਜਿਹੜੀ ਇੰਟਰੋਗੇਸ਼ਨ ਤੋਂ ਕੀਤੀ ਜਾਊਗੀ।
ਜਿਹੜੀ ਕਾਰ ਸੀਗੀ ਉਹ ਇਹਦੀ ਆਪਦੀ ਹੈ ਜਾਂ ਕਿਸੇ ਵਿੱਚ ਕੋਈ ਚੋਰੀ ਕੀਤੀ ਜਾਂ ਕੋਈ?
ਹਜੇ ਤੱਕ ਚੋਰ ਚੋਰੀ ਵਾਲੀ ਤਾਂ ਗੱਲ ਸਾਹਮਣੇ ਨਹੀਂ, ਬਾਕੀ ਦੀ ਰਿਮਾਂਡ ਦੌਰਾਨ ਇਹ ਤੇ ਜਿਹੜੀ ਚੰਗੀ ਤਰ੍ਹਾਂ ਇਹਦੀ ਜਿਹੜੀ ਪੁੱਛਗਿੱਛ ਇਹਨਾਂ ਤੋਂ ਕੀਤੀ ਜਾਊਗੀ।
ਕੰਮ ਅਹ ਕੰਮ ਕਾਰ ਕੀ ਕਰਦਾ ਵੈਸੇ, ਕਿਹੋ ਜਿਹਾ ਕੰਮ ਕਰਦਾ?
ਕੋਈ ਐਦਾਂ ਪਾਰਟਿਕੂਲਰ ਕੋਈ ਕੰਮ ਕਰ ਪੁੱਛਗਿੱਛ ਦੇ ਵਿੱਚ ਇਹਦੇ ਸਾਹਮਣੇ ਨਹੀਂ ਆਇਆ। ਬਸ ਇਹ ਐਦਾਂ ਹੀ ਅਹ, ਜਿਹੜੇ ਜਿਸ ਹਿਸਾਬ ਨਾਲ ਇਹਦਾ ਪੁਰਾਣਾ ਕ੍ਰਿਮੀਨਲ ਰਿਕਾਰਡ ਆ, ਤਾਂ ਇਹ ਕ੍ਰਾਈਮ ਕਰਨ ਦਾ ਆਦੀ ਹੈ ਬੰਦਾ।
ਅਹ ਨਸ਼ਾ ਨਸ਼ਾ ਤਾਂ ਨਹੀਂ ਕਰਦਾ ਕੋਈ ਸਾਹਮਣੇ ਆਇਆ?
ਉਹ ਅਸੀਂ ਇਹਦਾ ਟੈਸਟ ਕਰਾਵਾਂਗੇ ਜੀ, ਮੈਡੀਕਲ ਟੈਸਟ ਕਰਾਵਾਂਗੇ। ਮੈਡੀਕਲ ਟੈਸਟ ਦੀਆਂ ਰਿਪੋਰਟਾਂ ਤੋਂ ਬਾਅਦ ਹੀ ਪਤਾ ਲੱਗੂਗਾ ਵੀ ਇਹ ਨਸ਼ੇ ਕਰਨ ਦਾ ਆਦੀ ਹੈ ਜਾਂ ਨਹੀਂ।